ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੰਨ ਗੁਫਾ। ਸੁੰਨ ਗੁਫਾ ਜਾਂ ਸਹਿਜ ਗੁਫਾ ਦਾ ਅਕਸਰ ਜ਼ਿਕਰ ਆਉਂਦਾ ਹੈ। ਆਓ ਇਸ ਦੀ ਵਿਚਾਰ ਕਰੀਏ ਕਿ ਇਹ ਹੈ ਕੀ। ਇਸ ਸਰੀਰ ਦੇ ਅੰਦਰ ਮਨ ਅਤੇ ਹਿਰਦਾ ਹੈ, ਨਾਲ ਹੀ ਆਤਮਾ ਹੈ। ਇਹ ਸਭ ਸੁੰਨ ਗੁਫਾ ਵਿੱਚ ਟਿਕੇ ਹੋਏ ਹਨ। ਗੁਫਾ ਛਾਤੀ ਜਾਂ ਢਿੱਡ ਵਿੱਚ ਨਹੀਂ ਹੈ, ਇਹ ਸਿਰ ਵਿੱਚ, ਸਾਡੇ ਦਿਮਾਗ ਦੀ ਬਣਤਰ ਵਿੱਚ ਸਥਿਤ ਹੈ। ਇਹ ਕੋਈ ਜੀਓਗ੍ਰਾਫੀਕਲ ਏਰੀਆ ਨਹੀਂ ਹੈ। ਗੁਫਾ ਸਬਜੈਕਟਿਵ ਹੈ। ਮਨ ਅਤੇ ਪਰਮਾਤਮਾ ਇਸ ਗੁਫਾ ਵਿੱਚ ਹੀ ਰਹਿੰਦੇ ਹਨ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਾਉਣ ਵਜਾਇਆ, ਵਜਾਇਆ ਵਾਜਾ ਪਾਉਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਇਸ ਸਰੀਰ ਦੇ ਨੌ ਦਰਵਾਜ਼ੇ ਹਨ ਜੋ ਬਾਹਰ ਨੂੰ ਖੁੱਲ੍ਹਦੇ ਹਨ। ਇਹ ਹਨ ਅੱਖਾਂ, ਕੰਨ, ਨੱਕ, ਮੂੰਹ, ਲਿੰਗ, ਗੁੱਦਾ। ਇਹ ਗਿਣਤੀ ਵਿੱਚ ਨੌ ਹਨ। 10ਵਾਂ ਦੁਆਰ ਗੁਪਤ ਹੈ। ਇਹ ਅੰਦਰ ਨੂੰ ਪੁਸ਼ ਹੁੰਦਾ ਹੈ। ਇਸ ਦੇ ਕਿਵਾੜ ਬੱਜਰ ਦੇ, ਪੱਥਰ ਦੇ ਲੱਗੇ ਹੋਏ ਹਨ। ਇਹ ਭੇਦਣੇ ਬਹੁਤ ਮੁਸ਼ਕਲ ਹਨ। ਬੱਜਰ ਕਪਾਟ ਕਾਇਆ ਗੜ੍ਹ ਭੀਤਰ, ਕੂੜ ਕੁਸੱਤ ਅਭਿਮਾਨੀ। ਝੂਠ ਅਤੇ ਹੰਕਾਰ ਦੇ ਬਹੁਤ ਕਰੜੇ ਦਰਵਾਜ਼ੇ ਹਨ। ਇਹ ਕੇਵਲ ਸ਼ਬਦ ਨਾਲ, ਗੁਰੂ ਦੀ ਮਿਹਰ ਨਾਲ ਹੀ ਭੇਦੇ ਜਾ ਸਕਦੇ ਹਨ। ਅੰਦਰ ਸੁੰਨ ਗੁਫਾ ਹੈ, ਇੱਥੇ ਹਰੀ ਦਾ ਨਿਵਾਸ ਹੈ। ਗੁਰਵਾਕ ਹੈ, ਸੁੰਨ ਮੰਡਲ ਇੱਕ ਜੋਗੀ ਬੈਸੇ, ਨਾਰ ਨਾ ਪੁਰਖ ਕਹੋ ਕੋਊ ਕੈਸੇ। ਗੁਫਾ ਤਾਂ ਹਰੇਕ ਸਰੀਰ ਦੇ ਅੰਦਰ ਹੈ, ਪਰ ਇਹ ਸੁੰਨ ਗੁਫਾ ਉਦੋਂ ਬਣਦੀ ਹੈ ਜਦ ਕੋਈ ਜੋਗੀ ਚੌਥੇ ਸੁੰਨ ਨੂੰ ਪਾ ਲੈਂਦਾ ਹੈ। ਸਹਿਜ ਗੁਫਾ ਉਦੋਂ ਬਣਦੀ ਹੈ ਜਦੋਂ ਕੋਈ ਗੁਰੂ, ਕੋਈ ਗੁਰੂ ਦਾ ਸਿੱਖ ਸਹਿਜ ਵਿੱਚ ਆ ਕੇ ਅੰਦਰ ਹੀ ਟਿਕ ਜਾਂਦਾ ਹੈ। ਕਬੀਰ ਜੀ ਇਸ ਗੁਫਾ ਨੂੰ ਮਠ ਕਹਿੰਦੇ ਹਨ। ਕਬੀਰ ਗੰਗ ਜਮਨ ਕੇ ਅੰਤਰੇ, ਸਹਿਜ ਸੁੰਨ ਕੇ ਘਾਟ, ਤਹਾਂ ਕਬੀਰੈ ਮਠ ਕੀਆ, ਖੋਜਤ ਮੁਨਿ ਜਨ ਬਾਟ। ਮਠ ਸ਼ਬਦ ਜੋਗੀਆਂ ਦੀ ਸ਼ਬਦਾਵਲੀ ਵਿੱਚ ਮਹੱਤਵਪੂਰਨ ਹੈ। ਬੀਆਬਾਨ ਜੰਗਲ ਵਿੱਚ ਇੱਕ ਵਿਅਕਤੀ ਦੇ ਰਹਿਣ ਜੋਗਾ ਡਾਟਦਾਰ ਮਕਾਨ ਮਠ ਕਹਿਲਾਂਦਾ ਹੈ। ਇਸ ਵਿੱਚ ਬੈਠ ਕੇ ਜੋਗੀ ਤੂੰਬਾ ਜਾਂ ਸਿੰਗੀ ਨਾਦ ਵਜਾਉਂਦਾ ਸੀ। ਇਹ ਬਾਹਰੀ ਮਠ ਦਾ ਹੀ ਅੰਦਰੂਨੀ ਰੂਪ ਗੁਫਾ ਸਰੀਰ ਹੈ। ਕਬੀਰ ਜੀ ਨੇ ਇਸੇ ਗੁਫਾ ਵਿੱਚ ਬਣੀ ਸਹਿਜ ਸੁੰਨ ਦੀ ਅਵਸਥਾ ਵਿੱਚ ਪ੍ਰਗਟ ਹੋਏ ਰਾਮ ਜੀ ਨਾਲ ਇੱਕ ਬਿਰਵੇ ਦੀ, ਬੂਟੇ ਦੀ ਤਸ਼ਬੀਹ ਦਿੱਤੀ ਹੈ। ਸਹਿਜ ਸੁੰਨ ਇੱਕ ਬਿਰਵਾ ਉਪਜਿਆ, ਧਰਤੀ ਜਲ ਹਰ ਸੋਖਿਆ। ਇਸੇ ਬਿਰਵੇ ਨੂੰ ਸੁਲਤਾਨ ਬਾਹੂ ਚੰਬੇ ਦੀ ਬੂਟੀ ਕਹਿੰਦਾ ਹੈ। ਜੀਵੇ ਮੁਰਸ਼ਦ ਕਾਮਲ ਬਾਹੂ, ਜੈ ਇਹ ਬੂਟੀ ਲਾਈ ਹੂ। ਇਹ ਨਾਮ ਵਾਲੇ ਬੂਟੇ ਦੀ ਗੱਲ ਹੋ ਰਹੀ ਹੈ। ਕਬੀਰ ਜੀ ਫਰਮਾ ਰਹੇ ਹਨ ਕਿ ਸੁਰਤ ਸਿਮਰਤ ਦੋਇ ਕੰਨੀ ਮੁੰਦਾਂ, ਪਰਮਿਤ ਬਾਹਰ ਖਿੰਥਾ, ਸੁੰਨ ਗੁਫਾ ਮੈਂ ਆਸਣ ਬੈਸਨ, ਕਲਪ ਬਿਬਰਜਤ ਪੰਥਾ।
ਫਰਮਾ ਰਹੇ ਹਨ ਕਿ ਧਿਆਨ ਅਤੇ ਯਾਦ ਦੋਏ ਕੰਨਾਂ ਵਿੱਚ ਮੁੰਦਰਾਂ ਹਨ। ਗੋਦੜੀ ਵਿਵੇਕ ਗਿਆਨ ਦੀ ਹੈ। ਸੁੰਨ ਗੁਫਾ ਵਿੱਚ ਰਹਿਣੀ ਬਹਿਣੀ ਹੋ ਗਈ ਹੈ, ਕਲਪਨਾ ਰੁਕ ਗਈ ਹੈ। ਹੁਣ ਗੰਗਾ ਜਮਨਾ ਦੇ ਘਾਟਾਂ ਤੇ ਮੱਟ ਨਹੀਂ ਬਣਾਉਣਾ, ਅੰਦਰ ਹੀ ਮੱਟ ਬਣਾ ਕੇ ਹਰ ਵਕਤ ਵਾਹਿਗੁਰੂ ਮੰਤਰ ਦਾ ਜਾਪ ਚੱਲਦਾ ਹੈ। ਕਬੀਰ ਜੀ ਦਾ ਗੁਰਮੰਤਰ ਸਤਨਾਮ ਸੀ। ਗੁਰੂ ਅਰਜਨ ਦੇਵ ਜੀ ਫਰਮਾ ਰਹੇ ਹਨ ਕਿ ਸਹਿਜ ਗੁਫਾ ਮੈਂ ਆਸਣ ਬਾਧਿਆ, ਜੋਤ ਸਰੂਪ ਅਨਹਦ ਵਾਜਿਆ। ਜਦੋਂ ਸੁੰਨ ਸਹਿਜ ਦੀ ਅਵਸਥਾ ਬਣਦੀ ਹੈ ਤਾਂ ਅਨਹਦ ਨਾਦ ਫੁੱਟ ਪੈਂਦਾ ਹੈ। ਵੈਸੇ ਮਿਊਟ ਨਾਦ ਉਸ ਮਹਾਂਪੁਰਸ਼ ਨੂੰ ਸੁਣਾਈ ਦੇਣ ਲੱਗ ਪੈਂਦਾ ਹੈ। ਪਰਮਾਤਮਾ ਦੇ ਅੰਤਰ ਆਤਮੇ ਦਰਸ਼ਨ ਦਿਖਾਈ ਦਿੰਦੇ ਹਨ ਤਾਂ ਪਰਮ ਪਦ ਦੀ ਅਵਸਥਾ ਬਣ ਜਾਂਦੀ ਹੈ। ਇਹ ਐਸੀ ਮਸਤੀ ਭਰੀ ਅਵਸਥਾ ਹੈ, ਆਲਮ ਹੈ ਕਿ ਕਹੀ ਨਹੀਂ ਜਾਂਦੀ, ਬਿਸਮਾਦ ਛਾ ਜਾਂਦਾ ਹੈ। ਸੁੰਨ ਸਮਾਧ ਅਨਹਦ ਤੈ ਨਾਦ, ਕਹਿਨ ਨ ਜਾਈ ਅਚਰਜ ਬਿਸਮਾਦ। ਇਸੇ ਆਲਮ ਨੂੰ ਕਬੀਰ ਜੀ ਫਰਮਾ ਰਹੇ ਹਨ ਕਿ ਸੁੰਨ ਸਹਿਜ ਮੈਂ ਬੁਣਤ ਹਮਾਰੀ। ਅੰਦਰ ਵੀ ਸੁੰਨ ਹੈ, ਬਾਹਰ ਵੀ ਸੁੰਨ ਹੈ, ਤਿੰਨੇ ਭਵਨਾਂ ਵਿੱਚ ਉਹ ਆਪ ਹੀ ਸੁੰਨ ਰਾਮ ਹੈ। ਜੋ ਮਹਾਂਪੁਰਸ਼ ਚੌਥੇ ਸੁੰਨ ਨੂੰ ਜਾਣ ਲੈਂਦਾ ਹੈ, ਉਹ ਪਾਪ ਪੁੰਨ ਤੋਂ ਪਰੇ ਨਿਕਲ ਜਾਂਦਾ ਹੈ। ਉਸ ਲਈ ਪਾਪ ਪੁੰਨ ਦੋਏ ਏਕ ਸਮਾਨ ਹੋ ਜਾਂਦੇ ਹਨ। ਅੰਤਰ ਸੁੰਨੰ ਬਾਹਰ ਸੁੰਨੰ, ਤ੍ਰਿਭੁਵਨ ਸੁੰਨ ਮਸੁੰਨੰ, ਚੌਥੇ ਸੁੰਨੈ ਜੋ ਨਰ ਜਾਣੇ, ਤਾਂ ਕੋ ਪਾਪ ਨਾ ਪੁੰਨੰ। ਚੌਥੇ ਸੁੰਨ ਨੂੰ ਹੀ ਚੌਥਾ ਪਦ, ਚੌਥਾ ਗੁਣ, ਤੁਰੀਆ, ਚੌਥੀ ਪਦਵੀ, ਚੌਥੀ ਪੌੜੀ ਕਿਹਾ ਗਿਆ ਹੈ। ਇਹ ਅਵਸਥਾ ਸੰਗਤ ਵਿੱਚ ਜਾ ਕੇ ਗੁਰੂ ਭੇਟਾ ਅਗਰ ਹੋ ਜਾਏ ਤਾਂ ਪ੍ਰਾਪਤ ਹੁੰਦੀ ਹੈ। ਸਤ ਸੰਗਤ ਕਰਦੇ ਤਾਂ ਸਾਰੇ ਹਨ, ਪਰ ਮਿਲਦੀ ਕਿਸੇ ਵਿਰਲੇ ਨੂੰ ਹੈ। ਪੂਰੇ ਭਾਗ ਸਤ ਸੰਗਤ ਲਹੇ, ਸਤਿਗੁਰ ਭੇਟੇ ਜਿਸ ਆਏ। ਗੁਰੂ ਨੂੰ ਅਸੀਂ ਧਿਆਈਏ, ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ ਤੇ ਬੁੱਝੀਏ, ਪਰ ਗੁਰੂ ਦੀ, ਗੁਰਬਾਣੀ ਦੀ ਅਸੀਸ ਬਿਨਾਂ ਇਹ ਅਵਸਥਾ ਨਹੀਂ ਬਣਦੀ। ਇਸ ਸੁੰਨ ਅਵਸਥਾ ਵਿੱਚ ਹੀ ਅਸਲੀ ਸੁੰਨ ਪ੍ਰਭੂ ਨਾਲ ਮਿਲਾਪ ਹੁੰਦਾ ਹੈ। ਪ੍ਰਭੂ ਨੂੰ ਪਾ ਕੇ ਸਮਦਰਸ਼ੀ ਹੋ ਜਾਂਦਾ ਹੈ। ਦਿਵ ਦ੍ਰਿਸ਼ਟੀ ਜਾਂ ਵਿਵੇਕ ਦ੍ਰਿਸ਼ਟੀ ਤਾਂ ਚੌਥੇ ਪਦ ਵਿੱਚ ਸ਼ੁਰੂ ਵਿੱਚ ਹੀ ਬਣ ਜਾਂਦੀ ਹੈ, ਪਰ ਸਮਦ੍ਰਿਸ਼ਟੀ ਪ੍ਰਭੂ ਪਾਉਣ ਤੋਂ ਬਾਅਦ ਬਣਦੀ ਹੈ। ਪਹਿਲਾਂ ਜਿਹੜੀ ਦਰਸ਼ਨਾਂ ਦੀ ਤਾਂਘ ਹੁੰਦੀ ਹੈ, ਉਹ ਸਮਦਰਸ਼ੀ ਹੋ ਕੇ ਚਾਰ ਚੁਫੇਰੇ ਹਰ ਵਸਤ ਵਿੱਚ ਰਾਮ ਜੀ ਦੇ ਹੀ ਦਰਸ਼ਨ ਹੁੰਦੇ ਹਨ। 84 ਕੱਟੀ ਜਾਂਦੀ ਹੈ। ਇੱਕ ਨਾਮ ਤੋਂ ਬਿਨਾਂ ਹੋਰ ਕੁਝ ਜਚਦਾ ਨਹੀਂ। ਸੁੰਨੇ ਸੁੰਨ ਮਿਲਿਆ ਸਮਦਰਸ਼ੀ, ਪਵਨ ਰੂਪ ਹੋ ਜਾਵੇਂਗੇ, ਬਹੁਰ ਹਮ ਕਾਹੇ ਆਵੇਂਗੇ। ਆਵਣ ਜਾਣਾ ਹੁਕਮ ਤਿਸੇ ਕਾ, ਹੁਕਮੇ ਬੂਝ ਸਮਾਵੇਂਗੇ। ਰਹਾਉ। ਜਬ ਚੂਕੇ ਪੰਚ ਧਾਤ ਕੀ ਰਚਨਾ, ਐਸੇ ਭਰਮ ਚੁਕਾਵੇਂਗੇ। ਦਰਸ਼ਨ ਛੋੜ ਭਏ ਸਮਦਰਸ਼ੀ, ਏਕੋ ਨਾਮ ਧਿਆਵੇਂਗੇ।
ਭਗਤ ਨੂੰ ਫਿਰ ਅਸਲੀ ਘਰ ਟਿਕਾਣਾ ਸਹਿਜ ਗੁਫਾ ਹੀ ਜਾਪਦੀ ਹੈ। ਦੁਨਿਆਵੀ ਬਸੇਰੇ ਲਈ ਤਾਂ ਮਕਾਨ ਦੀ ਜ਼ਰੂਰਤ ਹੈ, ਪਰ ਅਸਲੀ ਘਰ ਦੀ ਸੋਝੀ ਰਹਿ ਜਾਂਦੀ ਹੈ। ਸਹਿਜ ਗੁਫਾ ਘਰ ਜਾਣੇ ਸਾਚਾ, ਨਾਨਕ ਸਾਚੇ ਭਾਵੇ ਸਾਚਾ। ਸੁੰਨ ਗੁਫਾ ਦੇ ਨਾਲ ਦਸਵੇਂ ਆਕਾਸ਼ ਜਾਂ ਦਸਮ ਦਵਾਰ ਦੀ ਗੱਲ ਵੀ ਕਰੀਏ। ਪਹਿਲਾਂ ਵੀ ਵਿਚਾਰ ਹੋ ਚੁੱਕੀ ਹੈ, ਗੁਰਮੁਖ ਅੰਤਰ ਸਹਿਜ ਹੈ, ਮਨ ਚੜ੍ਹਿਆ ਦਸਵੇਂ ਆਕਾਸ਼। ਮਨ ਹਰ ਵਕਤ ਦਸਵੇਂ ਵਿੱਚ ਚੜ੍ਹਿਆ ਰਹਿੰਦਾ ਹੈ, ਲਿਵ ਲੱਗੀ ਰਹਿੰਦੀ ਹੈ। ਕਬੀਰ ਜੀ ਨੇ ਵੀ ਇਸੇ ਹਾਲਾਤ ਦਾ ਵਿਵਰਨ ਦਿੱਤਾ ਹੈ ਕਿ ਇੱਕ ਭੌਰਾ ਫੁੱਲਾਂ ਦਾ ਰਸੀਆ ਮਨ 12 ਪੰਖੜੀਆਂ ਵਾਲੇ ਕਮਲ ਯਾਨੀ ਕਿ ਹਿਰਦੇ ਵਿੱਚ ਬੈਠਿਆ, ਫਿਰ 16 ਪੰਖੜੀਆਂ ਵਾਲੇ ਕਮਲ ਦੇ ਫੁੱਲ ਜੋ ਕਿ ਗਲੇ ਵਿੱਚ ਮੰਨਿਆ ਜਾਂਦਾ ਹੈ, ਉੱਥੇ ਸਵਾਸਾਂ ਨਾਲ ਝਕੋਲਿਆ ਗਿਆ, ਭਾਵ ਕਿ ਜਪ ਕੀਤਾ, ਆਕਾਸ਼ 'ਚ ਜਾ ਕੇ ਉੜਿਆ, ਦਸਮ ਦਵਾਰ ਵਿੱਚ ਜਾ ਕੇ ਟਿਕ ਗਿਆ। ਭੰਵਰ ਏਕ ਪੁਹਪ ਰਸ ਬੀਧਾ, 12 ਲੇ ਉਰ ਧਰਿਆ, 16 ਮਧੇ ਪਵਨ ਝਕੋਰਿਆ, ਆਕਾਸ਼ੇ ਫੁਰ ਫਰਿਆ। ਦਸਮ ਦਵਾਰ ਮਨ ਦੀ ਇੱਕ ਸਟੇਜ ਹੈ, ਫਿਜ਼ੀਕਲ ਆਇਡੈਂਟੀਟੀ ਨਹੀਂ ਹੈ। ਇਹ ਸਬਜੈਕਟਿਵ ਹੈ। ਜਦੋਂ ਜਾਗਰਤ ਮਨ ਪਿਓਰ ਕੌਨਸ਼ੀਅਸ ਹੋ ਜਾਂਦਾ ਹੈ, ਉਦੋਂ ਦਸਮ ਦਵਾਰ ਖੁੱਲ੍ਹਦਾ ਹੈ। ਸੰਸਾਰੀ ਬੰਦਾ ਲੱਖ ਯਤਨ ਕਰਨ ਤੇ ਵੀ ਨਾਕਾਮਯਾਬ ਹੁੰਦਾ ਹੈ। ਭਗਤ ਲਈ ਕੋਈ ਔਖਾ ਨਹੀਂ। ਸਾਈਂ ਅਨਾਇਤ ਸ਼ਾਹ ਨੇ ਵੀ ਇਹੋ ਕਿਹਾ ਹੈ, ਇਧਰੋਂ ਪੁੱਟਣਾ ਹੈ ਤੇ ਉਧਰ ਲਾਣਾ ਹੈ। ਇਸ ਗੁਰਦੁਆਰੇ ਰਾਹੀਂ ਭਾਵਨਾ ਲਾ ਕੇ ਗੁਰੂ ਹੀ ਖੋਲ੍ਹਦਾ ਹੈ। ਇਸ ਨੂੰ ਜਾਣਿਆ ਨਹੀਂ ਜਾ ਸਕਦਾ, ਮਹਿਸੂਸ ਹੋ ਸਕਦਾ ਹੈ। ਸਬਜੈਕਟਿਵ ਚੀਜ਼ਾਂ ਪ੍ਰੂਵ ਨਹੀਂ ਕੀਤੀਆਂ ਜਾਂਦੀਆਂ। ਇਹ ਐਮਪੀਰੀਕਲ ਨੌਲੇਜ ਨਹੀਂ ਹੈ। ਗੁਰੂ ਅਸੀਸ ਤੇ ਬਖਸ਼ੀਸ਼ ਹੀ ਦਸਮ ਦਵਾਰ ਦਿਖਾ ਸਕਦੀ ਹੈ, ਬਲਕਿ ਫੇਰ ਤਾਂ ਸਾਰਾ ਦਿਨ ਰਾਤ ਮਨ ਦਸਮ ਦਵਾਰ ਵਿੱਚ ਹੀ ਰਹਿੰਦਾ ਹੈ। ਭਟਕਣਾ ਮੁੱਕ ਜਾਂਦੀ ਹੈ, ਰਾਗ ਦਵੈਸ਼, ਸੁੱਖ ਦੁੱਖ ਹਟ ਜਾਂਦੇ ਹਨ ਜਾਂ ਸਮ ਹੋ ਜਾਂਦੇ ਹਨ। ਇਹ ਵਰਤਾਰਾ ਹਉਮੈ ਦੇ ਟੁੱਟਣ ਤੇ ਨਿਰਮਲ ਪਉ ਪੈਣ ਤੇ ਖੜ੍ਹਾ ਹੈ। ਹਉਮੈ ਕੇਵਲ ਗੁਰੂ ਹੀ ਤੋੜ ਸਕਦਾ ਹੈ। ਇਹ ਡਿਵਿਨਿਟੀ ਹੈ, ਇਹ ਐਸੋਟਰਿਕ ਹੈ, ਐਕਸੋਟਰਿਕ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।